ਇਸ ਸਮੇਂ ਦੀ ਬੜੀ ਮੰਦਭਾਗੀ ਖਬਰ ਜੇ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤੁਹਾਨੂੰ ਦੱਸ ਦਈਏ ਕਿ ਪਿੰਡ ਪੰਡਤਾਂ ਦੀ ਕੋਠੀ ਦੇ ਵਿੱਚ ਜਿਹੜਾ ਕੱਲ੍ਹ ਇੱਕ ਵਿਅਕਤੀ ਜਿਹੜਾ ਵੱਸੋਂ ਕੋਈ ਜ਼ਰੂਰੀ ਕੰਮ ਤੋਂ ਗਿਆ ਸੀ, ਪਰ ਜਿਹੜਾ ਘਰ ਵਾਪਸੀ ਜਾਂਦੇ ਪਏ ਜਿਹੜਾ ਉਹ ਨਹਿਰ ਦੇ ਛੋਟੇ ਪੁਲ ਦੇ ਉੱਪਰ ਜਿਹੜਾ ਉਹਦਾ ਸਾਈਕਲ ਦਾ ਜਿਹੜਾ ਇੱਕ ਬੈਲੈਂਸ ਵਿਗੜਨ ਦੇ ਕਾਰਨ ਜਿਹੜਾ ਉਹ ਨਹਿਰ ਦੇ ਵਿੱਚ ਜਿਹੜਾ ਡਿੱਗ ਗਿਆ ਸੀ। ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੀ ਕੱਲ੍ਹ ਦੀ ਉਹਦੀ ਡੈੱਡ ਬਾਡੀ ਲੱਭਣ ਦੀ ਕੋਸ਼ਿਸ਼ ਕੀਤੀ ਜਾਇਆ ਕਰਦੀ ਹੈ, ਪਰ ਜੇ ਪ੍ਰਸ਼ਾਸਨ ਨਾਲ ਗੱਲ ਕਰੀਏ, NDRFਦੀ ਟੀਮਾਂ ਜਿਹੜੀ ਉਹ ਡੈੱਡ ਬਾਡੀ ਲੱਭਣ ਦੀ ਕੋਸ਼ਿਸ਼ ਕੀਤੀ ਜਾਇਆ ਕਰਦੀ ਹੈ, ਪਰ ਜੱਦੋ-ਜਹਿਦ ਕੀਤੀ ਜਾਇਆ ਕਰਦੀ ਹੈ, ਪਰ ਹਜੇ ਤੱਕ ਜਿਹੜੀ ਡੈੱਡ ਬਾਡੀ ਜਿਹੜੀ ਨਹੀਂ ਮਿਲੀ। ਪਰ ਜੇ ਗੱਲ ਕਰਾਂਗੇ, ਹਲਕਾ ਭੋਆ ਦੇ ਸਾਬਕਾ ਵਿਧਾਇਕ ਜੋਗਿੰਦਰਪਾਲ ਵੀ ਪਹੁੰਚਿਆ, ਪਰ ਉਸ ਪਰਿਵਾਰ ਦੇ ਨਾਲ ਉਹਨਾਂ ਨੇ ਦੁੱਖ ਵੀ ਆਪਣਾ ਜਿਹੜਾ ਪ੍ਰਗਟ ਕੀਤਾ ਹੈ। ਪਰ ਇੱਥੋਂ ਜੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਹੈ, ਪਰ ਉਹਨਾਂ ਦੀ ਇੱਕੋ ਮੰਗ ਹੈਗੀ ਕਿ ਜਿਹੜੀ ਸਰਕਾਰ ਦੇ ਪਾਸੋਂ ਕਿ ਜਿਹੜੇ ਨਹਿਰ ਦੇ ਛੋਟੇ ਪੁਲ ਹੈਗੇ ਆ, ਪਰ ਇਹਨਾਂ ਦੀ ਜਿਹੜੀ ਗ੍ਰਿਲ ਹੋਣੀ ਬਹੁਤ ਜ਼ਰੂਰੀ ਹੈ। ਜੇ ਅੱਜ ਉਹ ਗ੍ਰਿਲ ਹੁੰਦੀ, ਸ਼ਾਇਦ ਉਹ ਪਰਿਵਾਰ ਨਾਲ ਜਿਹੜਾ ਵੱਡਾ ਵੱਡਾ ਜਿਹੜਾ ਹਾਦਸਾ ਜਿਹੜਾ ਨਹੀਂ ਵਾਪਰਦਾ। ਚਲੋ ਗੱਲਬਾਤ ਕਰਦੇ ਹਾਂ ਸਾਬਕਾ ਵਿਧਾਇਕ ਜੋਗਿੰਦਰਪਾਲ ਹੋਣਾਂ ਦੇ ਨਾਲ ਤੇ ਇਸ ਪਿੰਡ ਵਾਸੀਆਂ ਦੇ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ੰਮੀ ਸਨੋਤਰਾ, HULCHAL PUNJAB DEE, Pathankot.
ਬੜੀ ਮੰਦਭਾਗੀ ਇਹ ਹਾਦਸਾ ਹੋਇਆ। ਇਹ ਨਹੀਂ ਵੀ ਇਹ ਆਦਮੀ ਅੱਗੇ ਵੀ ਪਾਰ ਜਾਂਦਾ ਸੀ ਕੰਮ ਸ਼ੰਮ ਲਈ, ਅੱਜ ਕੱਲ੍ਹ ਕੋਈ ਨਵਾਂ ਤੇ ਆਇਆ ਨਹੀਂ ਹੈ। ਇਹ ਹੁੰਦੀ ਹੈ ਸਾਰੀ ਆਦਮੀ ਦੇ ਰੋਲ ਦੀ ਗੱਲ। ਜਿਸਲੇ ਰੋਲ ਖਤਮ ਹੋਣਾ ਹੈ ਤੇ ਕੋਈ ਨਾ ਕੋਈ ਬਹਾਨਾ ਬਣਨਾ ਹੈ। ਇਹ ਵੀ ਕਿਸਮ ਦਾ ਬਹਾਨਾ ਹੀ ਬਣਿਆ। ਮੈਂ ਕੱਲ੍ਹ ਵੀ ਪ੍ਰਸ਼ਾਸਨ ਨਾਲ ਗੱਲ ਮੇਰੀ ਹੋਈ ਸੀ ਵੀ ਯਾਰ ਥੋੜ੍ਹਾ ਪਾਣੀ ਘਟਾ ਦਿਓ। ਉਹਨਾਂ ਨੂੰ ਪ੍ਰੋਬਲਮ ਇਹ ਹੈ ਵੀ ਕਿਸੇ ਪਾਸੇ ਵੀ ਪਾਣੀ ਛੱਡਣ ਨੂੰ ਜਗ੍ਹਾ ਨਹੀਂ ਹੈਗੀ। ਫਿਰ ਵੀ ਉਹਨਾਂ ਅੱਜ ਥੋੜ੍ਹਾ ਪਾਣੀ ਘਟਾਇਆ। ਮੇਰੇ ਖਿਆਲ ਨਾਲ ਹੁਣ ਵੀ ਸਵੇਰੇ ਕੀਤੀ ਇਹ ਗੱਲ, ਉਹ ਕਹਿੰਦੇ ਹੋਰ ਪਾਣੀ ਘਟਾਉਂਦੇ ਆ, ਆਸਤੇ ਆਸਤੇ ਘਟਾਉਂਦੇ ਆ। ਇਹ ਕੋਈ ਨਾ ਤੇ ਕਿਸੇ ਦਾ ਲਿਖਿਆ ਹੁੰਦਾ ਵੀ ਕੋਈ ਇੱਧਰੋਂ ਜਾਣਾ ਤੇ ਡਿੱਗਣਾ, ਇਹ ਹੋਣੀ ਹੈ, ਹੋਣੀ ਉੱਤੇ ਵਾਪਰੀ ਹੈ। ਤੇ ਮੈਂ ਪ੍ਰਸ਼ਾਸਨ ਅੱਗੇ ਫੇਰ ਤੁਹਾਡੇ ਚੈਨਲ ਰਾਹੀਂ ਅਪੀਲ ਕਰਦਾ ਵੀ ਕੋਸ਼ਿਸ਼ ਕਰੋ ਜਿਹੜਾ ਪਾਣੀ ਹੋਰ ਘੱਟ ਜੇ, ਪਾਣੀ ਘੱਟ ਜਾਏਗਾ, ਲੱਭ ਤੇ ਜਾਏਗਾ। ਕੋਈ ਸਾਈਕਲ ਲੱਭ ਗਿਆ, ਉਹਦਾ ਬਾਲਣ ਜਿਹਦੇ ਵਿੱਚ ਬੰਨ੍ਹਿਆ ਸੀ ਉਹ ਲੱਭ ਗਿਆ, ਲੱਭ ਤੇ ਉਹਨੇ ਵੀ ਜਾਣਾ ਹੈ, ਪਰ ਪਾਣੀ ਘਟੇਗਾ ਤਾਂ। ਤੇ ਮੇਰੀ ਫੇਰ ਪ੍ਰਸ਼ਾਸਨ ਅੱਗੇ ਅਪੀਲ ਹੈ ਕਿ ਪੰਡਤਾਂ ਦੀ ਕੋਠੀ ਤੋਂ ਇਹ ਆਦਮੀ ਛੋਟੇ ਪੁਲ ਦੇ ਉੱਤੋਂ ਚੱਕਰ ਆਇਆ ਜਾਂ ਕੀ ਉਹ ਡਿੱਗ ਗਿਆ, ਡਿੱਗਣ ਦੇ ਨਾਲ ਉਹ ਰੁੜ੍ਹਿਆ। ਬੰਦੇ ਲੱਗੇ ਆ, ਟੀਮ ਵੀ ਲੱਗੀ ਹੈ, ਲੱਭਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਮੈਂ ਫੇਰ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵੀ ਤੁਸੀਂ ਪਾਣੀ ਘਟਾਓ।
ਨੀਰਜ ਕੁਮਾਰ ਆ, ਮੈਂ ਡੇਅਰੀਵਾਲ ਦਾ ਤੇ ਪੰਡਤਾਂ ਦੀ ਕੋਠੀ ਦਾ ਜਿਹੜਾ ਜੋਗਿੰਦਰ ਹੈਗਾ ਜੇ। ਕੱਲ੍ਹ ਕਹਿੰਦੇ ਬੜੀ ਦੁੱਖ ਭਰੀ ਜਿਹੜੀ ਹੋਈ ਆ ਘਟਨਾ, ਆਪਣੇ ਰਿਸ਼ਤੇਦਾਰਾਂ ਘਰੇ ਗਿਆ ਹੋਇਆ ਸੀ ਤੇ ਉਹ ਪੁਲੋਂ ਪਾਰ ਛੋਟੀ ਪੁਲੀ ਹੈਗੀ ਉੱਥੇ, ਨਾ ਤਾਂ ਉੱਥੇ ਕੋਈ ਗ੍ਰਿਲ ਹੈ, ਨਾ ਉੱਥੇ ਕੋਈ ਸੇਫਟੀ ਦਾ ਸਾਧਨ ਹੈ ਕਿ ਉਹਨੂੰ ਉੱਥੋਂ ਚੱਕਰ ਆਇਆ, ਪਤਾ ਰੱਬ ਜਾਣਦਾ ਕੀ ਚੱਕਰ ਹੋਇਆ ਤੇ ਉੱਥੋਂ ਦਾ ਪੈਰ ਸਲਿੱਪ ਹੋਇਆ ਕਿ ਨਹਿਰ ਦੇ ਵਿੱਚ ਜਿਹੜਾ ਡਿੱਗ ਗਿਆ ਜੇ। ਤੇ ਅੱਜ ਉਹਦੀ ਸਾਈਕਲ ਵਗੈਰਾ ਮਿਲ ਗਈ ਹੈ ਤੇ ਮਤਲਬ ਆਪੇ ਅਜੇ ਤੱਕ ਉਹਦੀ ਲਾਸ਼ ਨਹੀਂ ਮਿਲੀ ਹੈਗੀ।
ਤੇ ਬੜੀ ਹੀ ਦੁੱਖ ਭਰੀ ਖਬਰ ਹੈ ਕਿ ਚੜ੍ਹਦੇ ਸਾਲ ਵਿੱਚ ਸਾਡੇ ਇੱਕ ਪਰਿਵਾਰ, ਕਿਉਂਕਿ ਪਿੰਡ ਦੇ ਜਿਹੜੇ ਵੀ ਵਾਸੀ ਹੁੰਦੇ ਆ ਕਿ ਇੱਕ ਪਰਿਵਾਰ ਹੀ ਹੁੰਦਾ ਹੈ, ਉਹ ਪਰਿਵਾਰ ਹੀ ਹੈ ਸਾਡਾ ਇੱਕ ਜਿਹੜਾ ਚੜ੍ਹਦੇ ਸਾਲ ਦੇ ਵਿੱਚ ਕਿ ਦੁਨੀਆ ਛੱਡ ਗਿਆ, ਅਜੇ ਤੱਕ ਉਹਨਾਂ ਦੀ ਲਾਸ਼ ਨਹੀਂ ਮਿਲੀ। NDRF team ਵੀ ਲੱਗੀ ਹੋਈ ਹੈ ਤੇ ਪਾਣੀ ਦਾ ਵਹਾਅ ਕਿਹਾ ਸੀ ਕਹਿਣ ਬੰਦ ਕਰਨ ਵਾਸਤੇ ਤੇ ਪਾਣੀ ਅਜੇ ਤੱਕ ਬੰਦ ਨਹੀਂ ਹੋਇਆ ਜਿਹੜਾ ਜੇ। ਸ਼ਾਇਦ ਪਾਣੀ ਕਹਿੰਦੇ ਆ ਬੰਦ ਹੋ ਜਾਂਦਾ, ਸ਼ਾਇਦ ਉਹਦੀ ਲਾਸ਼ ਵਗੈਰਾ ਮਿਲ ਜਾਂਦੀ ਤੇ ਪਰਿਵਾਰਾਂ ਨੂੰ ਜਿਹੜੇ ਉਹਨਾਂ ਦੀ ਡੈੱਡ ਬੋਡੀ ਵਗੈਰਾ ਮਿਲ ਜਾਂਦੀ। ਸਾਡੇ ਸਵੇਰੇ ਜੋਗਿੰਦਰਪਾਲ ਜੀ, ਕਾਂਗਰਸ ਪਾਰਟੀ ਜਿਹੜੇ MLA ਹੈਗੇ, ਉਹ ਵੀ ਆਏ ਹੋਏ ਸੀ ਤੇ ਉਹਨਾਂ ਨੇ ਵੀ ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜੀ ਦੁੱਖ ਭਰੀ ਪਾਈ ਅਪੀਲ ਕੀਤੀ ਹੈ ਕਿ ਮਤਲਬ ਜਲਦੀ ਜਲਦੀ ਉਹਨਾਂ ਦੀ ਡੈੱਡ ਬੋਡੀ ਮਿਲਣ ਦਾ ਮਤਲਬ ਉਹਨਾਂ ਨੇ ਕਿਹਾ ਹੈ।
NDRF ਦੀ ਟੀਮਾਂ ਦੇ ਵੱਲੋਂ ਕਿਆ ਉਹ ਲਾਸ਼ ਲੱਭਣ ਦੀ ਕੋਸ਼ਿਸ਼ ਕੀਤੀ ਜਾਇਆ ਕਰਦੀ ਹੈ?
ਹਾਂ, ਟੀਮ ਤਾਂ ਲੱਗੀ ਹੋਈ ਹੈ, ਕਹਿੰਦੇ ਕੋਸ਼ਿਸ਼ ਤਾਂ ਕਰ ਰਹੀ ਹੈ, ਬਾਕੀ ਉਹ ਪਰਮਾਤਮਾ ਦੇ ਹੱਥ ਵੱਸ ਜਦੋਂ ਮਤਲਬ ਜੋ ਵੀ ਹੈ ਕਿ ਮਤਲਬ ਦੇਖੋ ਕਦੋਂ ਤੱਕ ਉਹ।
ਕਿਆ ਤੁਹਾਨੂੰ ਕੀ ਲੱਗਦਾ ਕਿ ਜੇ ਉਹ ਪੁਲ ਦੇ ਉੱਪਰ, ਛੋਟੇ ਪੁਲ ਦੇ ਉੱਪਰ ਗ੍ਰਿਲ ਹੁੰਦੀ ਤੇ ਕਿਆ?
ਹਾਂਜੀ, ਉਹ ਸ਼ਾਇਦ ਕਹਿੰਦੇ ਸ਼ਾਇਦ ਛੋਟੇ ਪੁਲ ਤੇ ਜੇ ਗ੍ਰਿਲ ਵਗੈਰਾ ਹੁੰਦੀ ਤਾਂ ਉਹਦਾ ਬਚਾਅ ਹੋ ਜਾਂਦਾ ਤੇ ਸਾਡੇ ਪਰਿਵਾਰ ਜਿਹੜਾ ਕਿ ਅੱਜ ਫੈਮਿਲੀ ਦੇ ਵਿੱਚ ਬੈਠਾ ਹੁੰਦਾ। ਕਿ ਕਿਸੇ ਵੀ ਪੁਲ ਦੇ ਉੱਤੇ ਚੱਲ ਜਾਓ, ਛੋਟੇ ਪੁਲ ਹੈ, ਕਹਿੰਦੇ ਆ ਆਰ ਪਾਰ ਨਹਿਰ ਤੋਂ ਆਰਾਂ ਜਾਣਾ ਤੇ ਕਿਸੇ ਵੀ ਗ੍ਰਿਲਿੰਗ ਨਹੀਂ ਲੱਗੀ, ਕਿਤੇ ਵੀ ਨਹੀਂ ਲੱਗੀ। ਕਿ ਸਰਕਾਰ ਨੂੰ ਇਹ ਅਪੀਲ ਕੀਤੀ ਜਾਂਦੀ ਵੀ ਹੈ ਕਿ ਮਤਲਬ ਇਹ ਇੱਧਰ ਵੀ ਥੋੜ੍ਹੀ ਨਿਗਾਹ ਰੱਖੇ ਕਿ ਆਉਣ ਵਾਲੇ ਟਾਈਮ ਤੇ ਕਿ ਮਤਲਬ ਇੱਦਾਂ ਦਾ ਕੋਈ ਹੋਰ ਘਟਨਾ ਨਾ ਵਾਪਰੇ।
ਇਹ ਕਿੰਨੇ ਬੱਚੇ ਆ ਤੇ ਕੀ ਕੰਮ ਕਾਰ?
ਇਹਨਾਂ ਦੇ ਦੋ ਬੇਟੇ ਆ, ਦਿਹਾੜੀਦਾਰ ਬੰਦਾ ਹੈ ਵਿਚਾਰਾ, ਗਰੀਬ ਪਰਿਵਾਰ ਦਾ ਹੈ ਤੇ ਛੋਟੇ ਛੋਟੇ ਦੋ ਬੱਚੇ ਇਹਨਾਂ ਦੇ ਤੇ ਉਹਨਾਂ ਦੀ ਰੋਜੀ ਰੋਟੀ ਵਿਚਾਰੇ ਕਿ ਇਕੱਲਾ ਕਮਾਉਣ ਵਾਲਾ ਬੱਚਾ ਹੀ ਹੈਗਾ ਸੀ ਇਹ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹੀ ਹੈ ਕਿ ਜੋ ਕਿ ਇਸ ਪਰਿਵਾਰ ਨਾਲ ਹੋਇਆ ਕਿ ਅੱਗੇ ਹੋਰ ਵੀ ਪਰਿਵਾਰ ਨਾਲ ਕਿਸੇ ਨਾਲ ਨਾ ਹੋਵੇ ਤੇ ਜਲਦ ਤੋਂ ਜਲਦੀ ਕਿ ਉਹਦੀ ਡੈੱਡ ਬੋਡੀ ਲੱਭਣ ਦੀ ਜਾਂ ਪਾਣੀ ਦਾ ਵਹਾਅ ਬੰਦ ਕਰਕੇ ਕੁਛ ਵੀ ਉਹਨਾਂ ਦੀ ਜੋ ਵੀ ਡੈੱਡ ਬੋਡੀ ਵਗੈਰਾ ਮਿਲਦੀ ਉਹਨਾਂ ਦੇ ਪਰਿਵਾਰ ਨੂੰ ਸੌਂਪੀ ਦਿੱਤੀ ਜਾਵੇ।
ਰਿੰਕੂ ਕੁਮਾਰ ਪਾਸੀ ਹੈ, ਮੈਂ ਪੰਡਤਾਂ ਦੀ ਕੋਠੀ ਦਾ ਰਹਿਣ ਵਾਲਾ ਤੇ ਕੱਲ੍ਹ ਬਹੁਤ ਹੀ ਦੁੱਖ ਦੀ ਗੱਲ ਹੋਈ ਹੈ। ਜੋਗਿੰਦਰਪਾਲ ਜਿਹੜੇ ਸੀ ਆਪਣੇ, ਉਹ ਆਪਣੇ ਰਿਸ਼ਤੇਦਾਰਾਂ ਦੇ ਘਰ ਗਏ ਸੀ ਪੱਚੇ ਚੱਕ ਤੇ ਉੱਧਰੋਂ ਵਾਪਸੀ ਆਉਂਦੇ ਹੋਏ ਉਹਨਾਂ ਨੇ ਕਿੰਨਾ 15 ਫੁੱਟ ਠੋਕਰ ਹੈਗੀ ਆ, ਉਸ ਠੋਕਰ ਤੇ ਜਾਣੀ ਕਿ ਗਰਿੱਲਾਂ ਵੀ ਨਹੀਂ ਹੈਗੀਆਂ ਨੇ, ਪਾਣੀ ਦਾ ਬਹਾਅ ਵੀ ਜ਼ਿਆਦਾ ਸੀ, ਉਹਨਾਂ ਦਾ ਪੈਰ ਫਿਸਲਣ ਕਾਰਨ ਤੇ ਉਹ ਨਹਿਰ ਦੇ ਵਿੱਚ ਡਿੱਗੇ ਆ ਔਰ ਪਾਣੀ ਬਹੁਤ ਜ਼ਿਆਦਾ ਸੀ। ਤੇ ਸਰਕਾਰ ਤੋਂ ਇਹੀ ਅਪੀਲ ਆ ਕਿ ਜਲਦ ਤੋਂ ਜਲਦ ਉਹਨਾਂ ਦੀ ਜਿਹੜੀ ਡੈੱਡ ਬੋਡੀ ਲੱਭੀ ਜਾਵੇ ਔਰ ਪੁਲਾਂ ਦਾ ਜਿਹੜੀ ਇਹ ਛੋਟੇ ਪੁਲਾਂ ਦੇ ਉੱਤੇ ਗਰਿੱਲਾਂ ਲਵਾਈਆਂ ਜਾਣ ਕਿ ਜਾਣੀ ਕਿ ਅੱਗੇ ਵਾਸਤੇ ਕਿਸੇ ਨਾਲ ਇਹ ਹਾਦਸਾ ਨਾ ਹੋ ਸਕੇ। ਔਰ ਸਰਕਾਰ ਤੋਂ ਇਹੀ ਅਪੀਲ ਆ, ਪ੍ਰਸ਼ਾਸਨ ਤੋਂ, ਕਿ ਉਹਨਾਂ ਦੇ ਦੋ ਬੇਟੇ ਨੇ ਛੋਟੇ ਛੋਟੇ ਔਰ ਕਮਾਉਣ ਵਾਲੇ ਜਿਹੜੇ ਸੀ ਉਹ ਇਕੱਲੇ ਸੀ ਔਰ ਉਹ ਮਜ਼ਦੂਰੀ ਤਬਕਾ ਕਰਦੇ ਸੀ, ਉਹਦੇ ਨਾਲ ਹੀ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਸੀ। ਤੇ ਪ੍ਰਸ਼ਾਸਨ ਤੋਂ ਅਪੀਲ ਆ ਕਿ ਜਲਦ ਤੋਂ ਜਲਦ ਉਹਨਾਂ ਦੀ ਡੈੱਡ ਬੋਡੀ ਲੱਭੀ ਜਾਵੇ। ਪਰ ਪ੍ਰਸ਼ਾਸਨ ਤੋਂ ਅਪੀਲ ਹੈ ਕਿ ਉਸ ਪਰਿਵਾਰ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਾਲੀ ਸਹਾਇਤਾ ਦੀ ਜਿਹੜੀ ਇਹ ਬਹੁਤ ਜ਼ਰੂਰੀ ਹੈ ਕੀਤੀ ਜਾਵੇ।
ਦੇਖੋ ਜੀ, ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ NDRF ਟੀਮ ਜਿਹੜੀ ਮੰਗਾਈ ਗਈ ਹੈ। ਕੱਲ ਸਾਨੂੰ ਇਹ ਸੂਚਨਾ ਮਿਲੀ ਸੀਗੀ ਕਿ ਕੋਠੀ ਪੰਡਤਾਂ ਦਾ ਜੋਗਿੰਦਰ ਪੁੱਤਰ ਮੂਲਚੰਦ ਵਾਸੀ ਕੋਠੀ ਪੰਡਤਾਂ, ਇਹ 2 ਕੁ ਵਜੇ ਦੇ ਕਰੀਬ ਬਾਲਣ ਦੀ ਸਰਚ ਵਿੱਚ ਆਏ, ਬਾਲਣ ਲੈ ਕੇ ਜਾ ਰਿਹਾ ਘਰ ਨੂੰ ਸਾਈਕਲ ਸਮੇਤ, ਤੇ ਛੋਟਾ ਪੁਲ ਆ ਕੋਠੀ ਪ੍ਰੇਮ ਸਿੰਘ ਕੋਠੀ ਪੰਡਤਾਂ ਦੇ ਨਜ਼ਦੀਕ, ਇਹ ਪੁਲ ਦੇ ਉੱਤੋਂ ਦੀ ਲੰਘ ਰਿਹਾ ਸੀ ਤੇ ਅਚਾਨਕ ਇਹ ਡਿੱਗ ਗਿਆ ਨਹਿਰ ਦੇ ਵਿੱਚ। ਇਹਦੀ ਕਾਫੀ ਕੋਸ਼ਿਸ਼ ਕੀਤੀ, ਪਬਲਿਕ ਨੇ ਵੀ ਕਾਫੀ ਹੈਲਪ ਕੀਤੀ ਹੈ, ਪੁਲਿਸ ਨੇ ਵੀ ਕਾਫੀ ਸਰਚ ਕੀਤੀ ਹੈ, ਪਰ ਇਹਦੀ ਡੈੱਡ ਬੋਡੀ ਜਿਹੜੀ ਹੈ ਨਹੀਂ ਮਿਲ ਪਾਈ। ਤੇ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਜੀ ਵੱਲੋਂ ਕਾਫੀ ਸਹਿਯੋਗ ਦਿੱਤਾ ਗਿਆ। NDRF ਟੀਮ ਮੰਗਾਈ ਗਈ ਸੁਬਾਹ ਦੀ, ਉਹ ਪਾਣੀ ਵਿੱਚ ਸਰਚ ਕਰ ਰਹੀ ਹੈ, ਉਹ ਸਾਹਮਣੇ ਬੇੜੀ ਪਾਈ ਹੋਈ ਹੈ ਵਿੱਚ, ਪਰ ਅਜੇ ਉਹਦੀ ਡੈੱਡ ਬੋਡੀ ਨਹੀਂ ਮਿਲ ਪਾਈ ਤੇ ਮਿਲਣ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਪਾਣੀ ਵੀ ਬੰਦ ਕਰਵਾਇਆ ਗਿਆ ਜੀ, ਪਾਣੀ ਬੰਦ ਕਰਵਾਇਆ ਗਿਆ।